ਆਮਦਨ ਕਰ ਵਿਭਾਗ ਵੱਲੋਂ TDS ਕਟੌਤੀ ਕਰਨ ਵਾਲਿਆਂ ਨੂੰ ਬਿਹਤਰ ਪਾਲਣਾ ਯਕੀਨੀ ਬਣਾਉਣ ਅਤੇ ਉਹਨਾਂ ਦੇ ਸਵਾਲਾਂ ਅਤੇ ਟੈਕਸ ਦਾਤਾਵਾਂ ਦੀਆਂ ਸ਼ਿਕਾਇਤਾਂ ਦੇ ਹੱਲ ਲਈ ਸੰਵੇਦਨਸ਼ੀਲ ਬਣਾਉਣ ਲਈ ਇੱਕ ਆਊਟਰੀਚ ਪ੍ਰੋਗਰਾਮ ਪਟਿਆਲਾ ਵਿਖੇ ਕਰਵਾਇਆ ਗਿਆ। ਇਸ ਸਮਾਗਮ ਦੀ ਪ੍ਰਧਾਨਗੀ ਸ਼੍ਰੀ JS Kahlon, IRS, Commissioner of Income Tax, Shri Gagan Kundra, IRS, Additional Commissioner of Income Tax, Shri Jasvir Singh Saini, ਸਹਾਇਕ ਕਮਿਸ਼ਨਰ ਆਫ ਇਨਕਮ ਟੈਕਸ, ਸ਼੍ਰੀ ਰਵਿੰਦਰ ਸ਼ਰਮਾ, ਚੰਡੀਗੜ੍ਹ ਅਤੇ ਸ਼੍ਰੀ ਅਨਿਲ ਹਾਂਡਾ, ITO Patiala ਵੱਲੋਂ ਕੀਤੀ ਗਈ। ਇਸ ਸੈਸ਼ਨ ਵਿੱਚ ਸੀਨੀਅਰ ਮੈਨੇਜਮੈਂਟ, ਸਰਕਾਰੀ ਸੰਗਠਨਾਂ ਦੇ ਪ੍ਰਤੀਨਿਧ, ਪੇਸ਼ੇਵਰ, ਕਾਰਪੋਰੇਟਾਂ ਅਤੇ ਰਾਜ ਸਰਕਾਰ, ਬੈਂਕਾਂ, ਯੂਨੀਵਰਸਿਟੀਆਂ ਦੇ DDO ਸਮੇਤ ਲਗਭਗ 260 ਭਾਗੀਦਾਰਾਂ ਨੇ ਸ਼ਿਰਕਤ ਕੀਤੀ। ਇਸ ਸਮਾਗਮ ਦੌਰਾਨ ਸ਼੍ਰੀ JS Kahlon IRS ਨੇ ਮੀਡੀਆ ਭਾਈਚਾਰੇ ਨਾਲ ਗੱਲਬਾਤ ਕਰਦਿਆਂ ਕਿਹਾ, ਭਾਰਤ ਸਰਕਾਰ ਦੀ ਬਜਟ ਪ੍ਰਕਿਰਿਆ ਵਿੱਚ TDS ਦੀ ਭੂਮਿਕਾ ਬਹੁਤ ਅਹਿਮ ਹੈ ਅਤੇ ਇਸ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਕਟੌਤੀਕਾਰਾਂ ਨੂੰ ਆਪਣੇ ਫਰਜ਼ਾਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਨਿਭਾਉਣ ਲਈ ਕਾਨੂੰਨ ਵਿੱਚ ਨਵੀਆਂ ਸੋਧਾਂ ਬਾਰੇ ਆਪਣੇ ਆਪ ਨੂੰ ਸਿੱਖਿਅਤ ਕਰਨ ਲਈ ਉਤਸ਼ਾਹਿਤ ਕਰਨਾ ਚਾਹੀਦਾ ਹੈ। ਇਹ ਪ੍ਰਸਤਾਵਿਤ ਅਤੇ ਸੰਚਾਰਿਤ ਕੀਤਾ ਗਿਆ ਕਿ ਟੈਕਸ ਦਾਤਾਵਾਂ ਅਤੇ TDS ਕਟੌਤੀਕਾਰਾਂ ਵਿੱਚ ਬਿਹਤਰ ਜਾਗਰੂਕਤਾ ਲਈ ਅਜਿਹੇ ਹੋਰ ਸਮਾਗਮ ਵੀ ਆਯੋਜਿਤ ਕੀਤੇ ਜਾ ਸਕਦੇ ਹਨ।
ਅੱਜ ਅਸੀਂ TDS provisions ਦੇ ਉੱਤੇ ਇਨਕਮ ਟੈਕਸ ਡਿਪਾਰਟਮੈਂਟ ਦੀ ਤਰਫੋਂ TDS provisions ਦੇ ਨਾਲ ਅਵੇਅਰ ਕਰਨ ਅਸੀਂ ਇੱਥੇ ਅੱਜ ਦਾ ਆਊਟਰੀਚ ਪ੍ਰੋਗਰਾਮ ਰੱਖਿਆ ਸੀਗਾ ਤੇ ਇਹਦੇ ਨਾਲ ਦੀ ਨਾਲ ਅਸੀਂ ਜਿਹੜੀਆਂ ਬਜਟ ਵਿੱਚ ਨਵੀਆਂ ਅਮੈਂਡਮੈਂਟਸ ਆਈਆਂ, ਉਹਨਾਂ ਬਾਰੇ ਜਾਣਕਾਰੀ ਦੇਣ ਦੀ ਵੀ ਅਸੀਂ ਅੱਜ ਦਾ ਪ੍ਰੋਗਰਾਮ ਸੀਗਾ। ਇਸ ਤੋਂ ਇਲਾਵਾ ਸਾਨੂੰ ਸੀ ਕਿ ਅਸੀਂ ਇਸ ਇਲਾਕੇ ਦੇ ਸਾਰੇ ਜਿਹੜੇ ਟੈਕਸ ਪੇਅਰ ਨੇ, ਹਰ ਕਿਸਮ ਦੇ, ਵੱਡੇ, ਛੋਟੇ, ਸੈਲਰੀਡ, ਬਿਜ਼ਨਸ ਕਲਾਸ, ਅਸੀਂ ਸਾਰਿਆਂ ਨੂੰ ਇੱਕ ਮੌਕਾ ਮਿਲੇ ਸਾਨੂੰ ਉਹਨਾਂ ਨੂੰ ਮਿਲਣ ਦਾ ਤੇ ਉਹਨਾਂ ਦੀਆਂ ਸਮੱਸਿਆਵਾਂ ਜਾਣਨ ਦਾ ਵੀ। ਸੋ ਇਸ ਸੰਬੰਧ ਵਿੱਚ ਅੱਜ ਦਾ ਇਹ ਪ੍ਰੋਗਰਾਮ ਰੱਖਿਆ ਗਿਆ।
ਸਰ, ਪਟਿਆਲੇ ਤੋਂ ਕਿੰਨੇ ਕੁ ਜਿਹੜੇ ਬਿਜ਼ਨਸਮੈਨ ਨੇ ਸ਼ਮੂਲੀਅਤ ਕੀਤੀ ਹੈ ਔਰ ਕੀ ਰਿਸਪੌਂਸ ਹੈ ਸਰ?
ਦੇਖੋ, ਅੱਜ ਦੇਖੋ, ਤੁਸੀਂ ਆਪ ਹੀ ਦੇਖਿਆ ਕਿ ਹਾਲ ਛੋਟਾ ਪੈ ਗਿਆ। ਸੋ ਰਿਸਪੌਂਸ ਬਹੁਤ ਜ਼ਿਆਦਾ, ਬੜਾ ਉਤਸ਼ਾਹ ਸੀਗਾ ਤੇ ਸਾਡੇ ਇੱਥੋਂ ਟੈਕਸ ਬਾਰ ਐਸੋਸੀਏਸ਼ਨ, ਸਾਡੇ ਜਿਹੜੀ CA association ਹੈ ਤੇ ਬਿਜ਼ਨਸ ਕਮਿਊਨਿਟੀ ਹੈ, ਉਹ ਸਾਰੇ ਬੜੇ ਮਤਲਬ ਉਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਨੇ। ਤੇ ਸਿਰਫ ਪਟਿਆਲੇ ਤੋਂ ਹੀ ਨਹੀਂ, ਮਤਲਬ ਪਟਿਆਲੇ ਦੇ ਆਸ-ਪਾਸ ਤੋਂ ਵੀ ਸਾਰੇ ਜਿਹੜੇ ਸ਼ਹਿਰ ਹੈਗੇ ਨੇ ਆਪਣੇ, ਸੁਨਾਮ, ਪਾਤੜਾਂ, ਅਮਰਗੜ੍ਹ, ਸਰਹੰਦ, ਗੋਬਿੰਦਗੜ੍ਹ, ਸਾਰੀ ਜਗ੍ਹਾ ਤੋਂ ਬਿਜ਼ਨਸ ਕਮਿਊਨਿਟੀ ਆਈ ਹੈਗੀ। ਸੋ ਇਹ ਬੜੀ ਚੰਗੀ ਗੱਲ ਹੈ ਕਿ ਡਿਪਾਰਟਮੈਂਟ ਦੇ ਨਾਲ ਇੱਕ ਨਵਾਂ ਰਾਬਤਾ ਬਣਿਆ ਹੈਗਾ।
ਸਰ, ਬਿਜ਼ਨਸਮੈਨ ਹੈ ਜਿਹੜਾ, ਉਹ ਮੋਸਟਲੀ ਉਹੀ ਟੈਕਸ ਪੇਅਰ ਹੈ ਜਾਂ ਨੌਕਰੀ ਪੇਸ਼ਾ ਟੈਕਸ ਪੇਅਰ ਹੈ, ਪਰ ਬੜੀਆਂ ਧਾਰਨਾਵਾਂ ਨੇ, ਜਿਵੇਂ ਸਰਕਾਰ ਕਰਦੀ ਹੈ, ਸਰਲਤਾ ਹੋ ਗਈ, ਪਰ ਲੋਕ ਜੁੜਦੇ ਕਿਉਂ ਨਹੀਂ ਸਰ? ਮਤਲਬ ਟੈਕਸ ਜੇ ਆਪਾਂ ਪੇਅਰਸ ਦੀ ਗੱਲ ਕਰਦੇ ਹਾਂ, there are very few people are there.
ਨਹੀਂ, ਐਕਚੁਅਲੀ ਸਾਡੇ ਆਊਟਰੀਚ ਦਾ ਮਕਸਦ ਹੀ ਇਹੀ ਆ ਕਿ ਅਵੇਅਰਨੈਸ ਜਨਰੇਟ ਕਰਨੀ ਕਿ ਟੈਕਸ ਪੇਅਰ ਮਤਲਬ ਇੱਕ ਜਿਹੜੀ ਨੇਸ਼ਨ ਦੀ ਸਟਰੈਂਥ ਕੀ ਹੁੰਦੀ ਹੈ, ਨੇਸ਼ਨ ਨੇ ਐਕਸਪੈਂਡੀਚਰ ਕਰਨਾ ਹੈਗਾ, ਪਬਲਿਕ ਐਕਸਪੈਂਡੀਚਰ ਕਰਨਾ, ਉਹ ਆਪਣੇ ਲੋਕਾਂ ਤੋਂ ਹੀ ਲੈ ਕੇ ਕਰਨਾ ਪਿਆ ਪੈਸਾ। ਸੋ ਉਹ ਜਿਹੜਾ ਵੀ ਛੋਟੇ ਤੋਂ ਛੋਟਾ ਯੋਗਦਾਨ ਵੀ ਜਿਹੜਾ ਹੈਗਾ, ਉਹ ਨੇਸ਼ਨ ਬਿਲਡਿੰਗ ਦੇ ਵਿੱਚ ਯੋਗਦਾਨ ਹੁੰਦਾ। ਸੋ ਚਾਹੇ ਕੋਈ ਸੈਲਰੀਡ ਬੰਦਾ ਹੈ, ਚਾਹੇ ਕੋਈ ਛੋਟਾ ਦੁਕਾਨਦਾਰ ਵੀ ਹੈ, ਜੇ ਉਹ ਥੋੜਾ ਬਹੁਤਾ ਟੈਕਸ ਵੀ ਦੇ ਰਿਹਾ ਹੈਗਾ ਤੇ ਉਹ ਨੇਸ਼ਨ ਬਿਲਡਿੰਗ ਦਾ ਉਹ ਹਿੱਸਾ ਬਣਦਾ। ਤੇ ਇਹ ਆਊਟਰੀਚ ਅਸੀਂ ਉਸ ਮੈਸੇਜ ਨੂੰ ਹੀ ਥੋੜਾ ਅੱਗੇ ਵਧਾਉਣ ਲਈ ਇਹ ਉਲੀਕਿਆ ਹੈਗਾ।
ਇਹ ਅੱਜ ਡਿਪਾਰਟਮੈਂਟ ਵੱਲੋਂ ਇੱਕ ਸ਼ੁਰੂਆਤ ਕੀਤੀ ਗਈ ਸੀ ਵੀ ਜਿਹੜੇ ਡਿਸਬਰਸਿੰਗ ਆਫੀਸਰ ਹੁੰਦੇ ਨੇ ਜਾਂ ਹੁਣ ਜਿਨ੍ਹਾਂ ਨੇ ਟੈਕਸ ਕੱਟਣਾ ਹੁੰਦਾ ਹੈ ਅਲੱਗ-ਅਲੱਗ ਅਦਾਰੇ ਦੇ ਵਿੱਚੋਂ, ਚਾਹੇ ਉਹ ਬਿਜ਼ਨਸਮੈਨ ਨੇ, ਚਾਹੇ ਛੋਟੇ ਬਿਜ਼ਨਸਮੈਨ ਨੇ, ਦੁਕਾਨਦਾਰ ਨੇ, ਇੰਡਸਟਰੀ ਨੇ ਜਾਂ ਗਵਰਨਮੈਂਟ ਆਫਿਸ ਦੇ ਜਿਹੜੇ ਡੀਡੀਓ ਹੁੰਦੇ ਨੇ, ਜਿਨ੍ਹਾਂ ਨੇ ਸੈਲਰੀ ਪੇ ਕਰਨੀ ਹੈ, ਉਹਨਾਂ ਨੇ ਟੈਕਸ ਕੱਟਣਾ ਹੁੰਦਾ ਹੈ, ਉਹਨਾਂ ਵਾਸਤੇ ਇੱਕ ਵਰਕਸ਼ਾਪ ਸੀ, ਜਿਸ ਦੇ ਵਿੱਚ ਜੀਐਸ ਕਾਹਲੋਂ ਜੀ, ਕਮਿਸ਼ਨਰ ਟੀਡੀਐਸ ਚੰਡੀਗੜ੍ਹ ਤੋਂ ਆਏ ਨੇ, ਮੈਡਮ ਕੁੰਦਰਾ, ਐਡੀਸ਼ਨਲ ਸੀਆਈਟੀ ਚੰਡੀਗੜ੍ਹ ਤੋਂ ਆਏ ਨੇ ਤੇ ਸਾਡੇ ਇੱਥੇ ਲੋਕਲ ਆਈਟੀਓ ਅਨਿਲ ਹਾਂਡਾ ਜੀ ਦੀ ਪ੍ਰਸ਼ਾਦ ਨਾਲ ਇਹ ਪ੍ਰੋਗਰਾਮ ਹੋਇਆ ਗਿਆ, ਜਿਸ ਵਿੱਚ ਅਲੱਗ-ਅਲੱਗ ਸ਼ਹਿਰਾਂ ਤੋਂ, ਅਲੱਗ-ਅਲੱਗ ਅਦਾਰੇ ਤੋਂ, ਤੁਸੀਂ ਦੇਖਿਆ ਵੀ ਹਾਲ ਪੂਰਾ ਭਰਿਆ ਸੀ, ਬੈਠਣ ਨੂੰ ਕੋਈ ਜਗ੍ਹਾ ਨਹੀਂ ਸੀ। ਅਲੱਗ-ਅਲੱਗ ਅਦਾਰੇ ਤੋਂ ਆਏ ਸੀ, ਜਿਵੇਂ ਸਕੂਲਾਂ ਦੇ ਜਿਹੜੇ ਪ੍ਰਿੰਸੀਪਲ ਵੀ ਹੁੰਦੇ ਆ, ਉਹ ਡੀਡੀਓ ਹੁੰਦੇ ਨੇ, ਉਹਨਾਂ ਨੇ ਟੈਕਸ ਕੱਟਣਾ ਹੁੰਦਾ, ਜਿੱਥੇ ਹਰ ਐਂਗਲ ਤੇ ਉਹਨਾਂ ਨੇ ਟੈਕਸ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ।
ਇਹ ਕਿੰਨਾ ਕੁ ਬੈਨੀਫਿਟ ਹੈ ਜੀ ਇਸ ਤਰੀਕੇ ਦੇ ਪ੍ਰੋਗਰਾਮ ਨੇ? ਇਹਦੇ ਨਾਲ ਜੁੜਦੇ ਨੇ ਲੋਕ, ਕੁਝ ਅੱਛਾ ਪ੍ਰਭਾਵ ਪੈਂਦਾ ਜੀ, ਗਵਰਨਮੈਂਟ ਦੇ ਪਾਲਿਸੀ ਦਾ ਪਤਾ ਲੱਗਦਾ?
ਬਹੁਤ ਚੀਜ਼ਾਂ ਦਾ ਪ੍ਰਭਾਵ ਪੈਂਦਾ ਹੈ, ਜਿੱਥੇ ਤੁਹਾਨੂੰ ਕੀ ਹੁੰਦੀ ਹੈ, ਜਿਹੜੇ ਡੀਡੀਓਸ ਹੁੰਦੇ ਨੇ, ਇਹਨਾਂ ਕੋਲ ਕੋਈ ਪ੍ਰੋਫੈਸ਼ਨਲ ਨਹੀਂ ਹੁੰਦਾ। ਇੰਡਸਟਰੀ ਕੋਲ ਤਾਂ ਫਿਰ ਪ੍ਰੋਫੈਸ਼ਨਲ ਹੁੰਦਾ ਹੈ, ਕੋਈ ਸੀਏ ਹੁੰਦਾ ਹੈ, ਕੋਈ ਵਕੀਲ ਹੁੰਦਾ ਹੈ, ਜਿਨ੍ਹਾਂ ਨਾਲ ਸਲਾਹ ਕਰ ਸਕਦੇ ਹਨ। ਜਿਹੜੇ ਡੀਡੀਓਸ ਹੁੰਦੇ ਨੇ, ਇਹਨਾਂ ਕੋਲ ਕੋਈ ਐਸਾ ਪ੍ਰੋਫੈਸ਼ਨਲ ਨਹੀਂ ਹੁੰਦਾ। ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਕਿਹੜੀ ਕਿਹੜੀ ਸੈਕਸ਼ਨ 'ਚ ਕੀ ਕੀ ਇੰਪਲੀਮੈਂਟੇਸ਼ਨ ਹੈ, ਕੀ ਇਹਦੀ ਡਿਫਿਕਲਟੀਜ਼ ਨੇ, ਕੀ ਇਹਦੀਆਂ ਕੰਸੀਕੁਐਂਸਿਸ ਨੇ। ਇਸ ਚੀਜ਼ ਦਾ ਬੜਾ ਅੱਛਾ ਲੱਗੇਗਾ ਤਾਂ ਜੋ ਉਹ ਅੱਗੇ ਨੂੰ ਰਸਤਾ ਵੀ ਖੁੱਲ ਗਿਆ, ਉਹ ਆਪਣੇ ਲੋਕਲ ਆਈਟੀਓ ਨਾਲ ਜਾ ਕੇ ਗੱਲ ਵੀ ਕਰ ਸਕਦੇ ਨੇ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਹੈ। ਇਹ 'ਚ ਬੜਾ ਡਿਟੇਲ ਦੱਸਿਆ ਗਿਆ। ਇਹ ਇੱਕ ਬੜਾ ਅੱਛੀ ਬਾਪਰਾ ਬਣੀ ਹੈ, ਜਿਹਦੇ ਨਾਲ ਅੱਗੇ ਨੂੰ ਇਹ ਸਾਰੇ ਡਿਸਬਰਸਿੰਗ ਆਫੀਸਰ ਨੂੰ ਬੈਨੀਫਿਟ ਹੋਏਗਾ।